ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਧਿਆਨ ਸਿੰਘ ਡੋਗਰੇ ਦੀ। ਕਿਵੇਂ ਧਿਆਨ ਸਿੰਘ ਡੋਗਰਾ ਇੱਕ ਰਾਤ ਦੇ ਵਿੱਚ ਚਾਰ ਕਤਲ ਕਰਦਾ, ਦੋ ਡਿਊਟੀਦਾਰਾਂ ਦੇ ਪਹਿਰੇਦਾਰ ਦਾ, ਚੇਤ ਸਿੰਘ ਬਾਜਵੇ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕਰਕੇ ਰਾਤੋਂ ਰਾਤ ਰਾਜਾ ਖੜਕ ਸਿੰਘ ਨੂੰ ਬੰਦੀ ਬਣਾ ਲੈਂਦਾ। ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਸ਼ੇਅਰ ਕਰਨਾ। ਖਾਲਸਾ ਰਾਜ ਨੇ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੇਲੇ ਤਰੱਕੀ ਕੀਤੀ, ਉਹ ਉਹਨਾਂ ਦੇ ਨਾਲ ਹੀ ਖਤਮ ਹੋ ਗਈ। ਮਹਾਰਾਜਾ ਰਣਜੀਤ ਸਿੰਘ ਜੀ ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਆਪਣੇ ਵੱਡੇ ਪੁੱਤਰ ਖੜਕ ਸਿੰਘ ਨੂੰ ਰਾਜਗੱਦੀ ਤੇ ਬਿਠਾਉਂਦੇ ਆ ਅਤੇ ਉਹਨਾਂ ਦਾ ਵਜ਼ੀਰ ਡੋਗਰੇ ਧਿਆਨ ਸਿੰਘ ਨੂੰ ਨਿਸ਼ਚਿਤ ਕਰ ਦਿੱਤਾ ਜਾਂਦਾ। ਛੇ ਮਹੀਨੇ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਬਹੁਤ ਵਧੀਆ ਚੱਲਦਾ, ਪਰ ਉਹ ਤੋਂ ਬਾਅਦ ਹਰ ਰੋਜ਼ ਸਾਜ਼ਿਸ਼ਾਂ ਦਾ ਅੱਡਾ, ਹਰ ਰੋਜ਼ ਕਤਲ ਹੋਣੇ ਸ਼ੁਰੂ ਹੋ ਜਾਂਦੇ ਨੇ। ਡੋਗਰੇ ਧਿਆਨ ਸਿੰਘ ਦਾ ਮਨ ਆ ਜੋ ਮੈਲ ਦੇ ਨਾਲ ਭਰ ਜਾਂਦਾ। ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਾਰੇ ਪੁੱਤਰਾਂ ਨੂੰ ਖਤਮ ਕਰਕੇ ਰਾਜਗੱਦੀ ਦੇ ਉੱਪਰ ਆਪਣੇ ਪੁੱਤਰ ਹੀਰਾ ਸਿੰਘ ਨੂੰ ਬਿਠਾਉਣਾ ਚਾਹੁੰਦਾ। ਇਸ ਦੇ ਲਈ ਉਹਨੇ ਆਪਣੇ ਵੱਡੇ ਭਰਾ ਗੁਲਾਬ ਸਿੰਘ ਨੂੰ ਨਾਲ ਲਿਆ। ਇਹਨਾਂ ਨੇ ਪਹਿਲਾਂ ਹੀ ਖਾਲਸਾ ਰਾਜ ਨੂੰ ਵੰਡ ਲਿਆ ਕਿ ਧਿਆਨ ਸਿੰਘ ਲਾਹੌਰ ਦਰਬਾਰ ਚਲਾਏਗਾ ਤੇ ਗੁਲਾਬ ਸਿੰਘ ਕਸ਼ਮੀਰ ਸਟੇਟ ਨੂੰ ਚਲਾਏਗਾ। ਇਸ ਕੰਮ ਨੂੰ ਅੰਜਾਮ ਦੇਣ ਦੇ ਲਈ ਸਭ ਤੋਂ ਪਹਿਲੀ ਸਾਜ਼ਿਸ਼ ਉਹਨਾਂ ਨੇ ਇਹ ਚੱਲੀ ਕਿ ਰਾਜਾ ਖੜਕ ਸਿੰਘ ਨੂੰ ਤਖਤ ਤੋਂ ਉਤਾਰ ਕੇ ਉਹਦੇ ਪੁੱਤਰ ਕੰਵਰ ਨੌ ਨਿਹਾਲ ਸਿੰਘ ਨੂੰ ਤਖਤ ਤੇ ਬਿਠਾ ਕੇ ਪਿਓ ਪੁੱਤਰ ਦੀ ਆਪਸ ਦੇ ਵਿੱਚ ਲੜਾਈ ਕਰਾ ਦਿੱਤੀ ਜਾਵੇ। ਇਸ ਦੇ ਨਾਲ ਡੋਗਰੇ ਭਰਾਵਾਂ ਦਾ ਰਸਤਾ ਜੋ ਸਾਫ਼ ਹੋ ਜਾਣਾ। ਧਿਆਨ ਸਿੰਘ ਕੰਵਰ ਨੌ ਨਿਹਾਲ ਸਿੰਘ ਨੂੰ ਇਹ ਕਹਿ ਕੇ ਗੁੰਮਰਾਹ ਕਰਨਾ ਸ਼ੁਰੂ ਕਰ ਦਿੰਦਾ ਕਿ ਰਾਜਾ ਖੜਕ ਸਿੰਘ ਅਤੇ ਚੇਤ ਸਿੰਘ ਬਾਜਵਾ ਇਹ ਅੰਗਰੇਜ਼ਾਂ ਦੇ ਨਾਲ ਮਿਲ ਚੁੱਕੇ ਨੇ, ਇਹ ਖਾਲਸਾ ਰਾਜ ਨੂੰ ਅੰਗਰੇਜ਼ਾਂ ਦੇ ਹਵਾਲੇ ਕਰਨਾ ਚਾਹੁੰਦੇ ਨੇ। ਤੇ ਇਹੋ ਗੱਲ ਉਹ ਖਾਲਸਾ ਫੌਜ ਦੇ ਵਿੱਚ ਫੈਲਾ ਦਿੰਦਾ ਕਿ ਰਾਜਾ ਖੜਕ ਸਿੰਘ ਤੇ ਚੇਤ ਸਿੰਘ ਬਾਜਵਾ ਅੰਗਰੇਜ਼ਾਂ ਦੇ ਨਾਲ ਮਿਲੇ ਹੋਏ ਨੇ, ਉਹ ਖਾਲਸਾ ਫੌਜ ਨੂੰ ਹਟਾ ਕੇ ਅੰਗਰੇਜ਼ੀ ਫੌਜ ਭਰਤੀ ਕਰਨਾ ਚਾਹੁੰਦੇ ਨੇ। ਇਹ ਕਹਿ ਕੇ ਧਿਆਨ ਸਿੰਘ ਸਿੱਖ ਫੌਜਾਂ ਨੂੰ ਆਪਣੇ ਵੱਲ ਕਰ ਲੈਂਦਾ ਅਤੇ ਕਹਿੰਦਾ ਹੈ, ਜੇਕਰ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਖਾਲਸਾ ਰਾਜ ਕਾਇਮ ਰੱਖਣਾ ਤਾਂ ਖੜਕ ਸਿੰਘ ਨੂੰ ਤਖਤ ਤੋਂ ਉਤਾਰ ਕੇ ਕੰਵਰ ਨੌ ਨਿਹਾਲ ਸਿੰਘ ਨੂੰ ਤਖਤ ਤੇ ਬਿਠਾਇਆ ਜਾਵੇ। ਹੁਣ ਇਹ ਗੱਲ ਸਾਰੀ ਫੌਜ ਦੇ ਵਿੱਚ ਫੈਲ ਗਈ ਕਿ ਕੰਵਰ ਨੌ ਨਿਹਾਲ ਸਿੰਘ ਨੂੰ ਤਖਤ ਦਿੱਤਾ ਜਾਵੇ। ਧਿਆਨ ਸਿੰਘ ਦੇ ਵੱਲੋਂ ਨਕਲੀ ਖੱਤ ਤਿਆਰ ਕਰਵਾਏ ਗਏ, ਜਿਸ ਦੇ ਵਿੱਚ ਲਿਖਿਆ ਸੀ ਕਿ ਖਾਲਸਾ ਰਾਜ ਅੰਗਰੇਜ਼ਾਂ ਨੂੰ ਸੌਂਪਿਆ ਜਾਏ। ਇਹ ਖੱਤ ਜਦੋਂ ਫੌਜ ਦੇ ਵਿੱਚ ਵੰਡਵਾਏ ਗਏ ਧਿਆਨ ਸਿੰਘ ਦੇ ਵੱਲੋਂ, ਤਾਂ ਸਾਰੀ ਖਾਲਸਾ ਫੌਜ ਭੜਕ ਉੱਠੀ। ਕੰਵਰ ਨੌ ਨਿਹਾਲ ਸਿੰਘ ਦੀ ਮਾਤਾ ਚੰਦ ਕੌਰ ਅਤੇ ਕੰਵਰ ਨੌ ਨਿਹਾਲ ਸਿੰਘ ਆਪਣੇ ਪਿਤਾ ਖੜਕ ਸਿੰਘ ਦੇ ਖਿਲਾਫ ਹੋ ਜਾਂਦੇ ਨੇ। ਲਾਹੌਰ ਕਿਲੇ ਦੇ ਅੰਦਰ ਗੁਪਤ ਮੀਟਿੰਗ ਰੱਖੀ ਜਾਂਦੀ ਹੈ, ਜਿਸ ਵਿੱਚ ਡੋਗਰੇ ਤਿੰਨੋਂ ਭਰਾ ਕੰਵਰ ਨੌ ਨਿਹਾਲ ਸਿੰਘ, ਇਸ ਦੀ ਮਾਤਾ ਚੰਦ ਕੌਰ, ਸੰਧਵਾਲੀਏ ਸਰਦਾਰ ਅਤਰ ਸਿੰਘ, ਲਹਿਣਾ ਸਿੰਘ, ਕੇਹਰ ਸਿੰਘ, ਅਜੀਤ ਸਿੰਘ, ਹੀਰਾ ਸਿੰਘ, ਕੇਸਰੀ ਸਿੰਘ, ਲਾਲ ਸਿੰਘ, ਗਾਰਡਨ ਸਿੰਘ ਹਾਜ਼ਰ ਸੀ। ਇਸ ਮੀਟਿੰਗ ਦੇ ਵਿੱਚ ਇਹੋ ਫੈਸਲਾ ਹੋਇਆ ਕਿ ਰਾਜਾ ਖੜਕ ਸਿੰਘ ਨੂੰ ਤਖਤ ਤੋਂ ਉਤਾਰ ਕੇ ਕੰਵਰ ਨੌ ਨਿਹਾਲ ਸਿੰਘ ਨੂੰ ਤਖਤ ਤੇ ਬਿਠਾਇਆ ਜਾਵੇ, ਚੇਤ ਸਿੰਘ ਬਾਜਵਾ ਨੂੰ ਕਤਲ ਕਰ ਦਿੱਤਾ ਜਾਵੇ। ਹੁਣ ਇਸ ਕੰਮ ਨੂੰ ਅੰਜਾਮ ਦੇਣ ਦੇ ਲਈ ਅੱਠ ਅਕਤੂਬਰ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਸਰਦਾਰ ਸੰਧਵਾਲੀਏ, ਕੰਵਰ ਨੌ ਨਿਹਾਲ ਸਿੰਘ, ਤਿੰਨੇ ਡੋਗਰੇ ਭਰਾ ਗਾਰਡਨ ਸਿੰਘ, ਰਾਓ ਕੇਸਰ ਸਿੰਘ, ਹੀਰਾ ਸਿੰਘ, ਲਾਲ ਸਿੰਘ, ਇਹ ਸਾਰੇ ਇਕੱਠੇ ਹੋ ਕੇ ਰਾਤ ਨੂੰ ਕਿਲੇ ਦੇ ਅੰਦਰ ਦਾਖਲ ਹੁੰਦੇ ਨੇ। ਤਾਂ ਸ਼ੁਰੂ ਦੇ ਵਿੱਚ ਇਹਨਾਂ ਨੂੰ ਪਹਿਰੇਦਾਰ ਮਿਲਦੇ ਨੇ ਦੋ। ਜਦੋਂ ਪੁੱਛਦੇ ਨੇ ਕਿ ਇੰਨੀ ਰਾਤ ਨੂੰ ਕਿੱਧਰ ਜਾ ਰਹੇ ਹੋ, ਤਾਂ ਧਿਆਨ ਸਿੰਘ ਇਹਨਾਂ ਨੂੰ ਤਲਵਾਰ ਦੇ ਨਾਲ ਕਤਲ ਕਰ ਦਿੰਦਾ। ਕਿਲੇ ਦੇ ਅੰਦਰ ਦਾਖਲ ਹੁੰਦੇ ਇਹਨਾਂ ਨੂੰ ਰਾਜਾ ਖੜਕ ਸਿੰਘ ਦਾ ਗੜਵਈ ਮਿਲਦਾ ਤੇ ਉਸ ਨੂੰ ਵੀ ਧਿਆਨ ਸਿੰਘ ਬੰਦੂਕ ਦੀ ਗੋਲੀ ਦੇ ਨਾਲ ਕਤਲ ਕਰ ਦਿੰਦਾ। ਤੇ ਬੰਦੂਕ ਦੀ ਗੋਲੀ ਦਾ ਖੜਾਕ ਸੁਣ ਕੇ ਚੇਤ ਸਿੰਘ ਬਾਜਵਾ ਜਾਗ ਪੈਂਦਾ ਅਤੇ ਖੜਕ ਸਿੰਘ ਦੀ ਪਤਨੀ ਮਾਤਾ ਚੰਦ ਕੌਰ ਮਹਾਰਾਜ ਦੇ ਕੋਲ ਪਹੁੰਚ ਜਾਂਦੀ ਆ। ਡੋਗਰੇ ਭਰਾ ਜਾਣ ਸਾਰ ਮਹਾਰਾਜਾ ਖੜਕ ਸਿੰਘ ਨੂੰ ਕਾਬੂ ਕਰ ਲੈਂਦੇ ਨੇ ਅਤੇ ਮਹਾਰਾਜ ਦੇ ਕਹਿਣ ਦੇ ਬਾਵਜੂਦ ਵੀ ਚੇਤ ਸਿੰਘ ਬਾਜਵੇ ਨੂੰ ਕਤਲ ਕਰ ਦਿੰਦੇ ਨੇ। ਧਿਆਨ ਸਿੰਘ ਦੀ ਦੇਖ ਰੇਖ ਹੇਠ ਮਹਾਰਾਜਾ ਖੜਕ ਸਿੰਘ ਨੂੰ ਕਿਲੇ ਦੇ ਅੰਦਰ ਹੀ ਬੰਦ ਕਰ ਦਿੱਤਾ। ਕੁਝ ਸਮੇਂ ਬਾਅਦ ਧਿਆਨ ਸਿੰਘ ਮਹਾਰਾਜਾ ਖੜਕ ਸਿੰਘ ਨੂੰ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦੇਣ ਲੱਗ ਗਿਆ। ਪੰਜ ਨਵੰਬਰ ਅਠਾਰਾਂ ਸੌ ਚਾਲੀ ਈਸਵੀ ਨੂੰ ਇੱਕ ਸਾਲ ਅਠਾਈ ਦਿਨ ਨਜ਼ਰਬੰਦ ਰਹਿ ਕੇ ਮਹਾਰਾਜਾ ਖੜਕ ਸਿੰਘ ਜੀ ਅਕਾਲ ਚਲਾਣਾ।